ਲਓ ਵੀ ਸੱਜਣੋ, ਅੱਜ ਫੇਰ ਇੱਕ ਸਿਰੇ ਵਾਲੀ ਚੀਜ਼ ਲਿਆਤੀ। ਜਿਹੜੇ ਮਾਰਵਾੜੀ 'ਚ ਅਬਲਕ ਵਛੇਰੀ ਲੱਭਦੇ ਆ ਜਾਂ ਕੋਈ ਕੱਦ ਵਾਲੀ, ਪੂਰੇ ਕੱਦ ਵਾਲੀ ਵਛੇਰੀ ਭਾਲਦੇ ਆ ਨਾ ਸੁਨੱਖੀ, ਤਾਂ ਆਹ ਵੀਡੀਓ ਪੂਰੀ ਦੇਖ ਲਿਓ। ਬੱਚੀ ਦੀ ਉਮਰ ਬਹੁਤ ਛੋਟੀ ਹੈ ਤੇ ਆ ਕੇ ਲੱਤ ਦੇਖ ਲਿਓ, ਆਪ ਕਹੋਗੇ ਹਾਂ ਵੀ ਪੈਂਹਠ ਪਲੱਸ ਹੀ ਆਊ ਬੱਚੀ। ਮੂੰਹੋਂ ਚੌਕੜੀ ਆ, ਚੰਗੇ ਘੋੜੇ ਦੀ ਆ, ਗਾਰੰਟੀ ਨਾਲ ਸਾਰੀ ਡਿਟੇਲ ਦਵਾਂਗੇ ਕਿਹੜੇ ਘੋੜੇ ਦੀ ਆ, ਕੀ ਉਮਰ ਹੋਊਗੀ। ਬਸ ਤੁਸੀਂ ਵੀਡੀਓ ਪੂਰੀ ਦੇਖ ਲਓ। ਤੇ ਜੇ ਤੁਸੀਂ ਵੀ ਚਾਹੁੰਦੇ ਆ ਜਾਇਜ਼ ਰੇਟ ਵਿੱਚ ਮਾਰਕੀਟ ਨਾਲੋਂ ਸਸਤਾ ਤੇ ਚੰਗਾ ਜਾਨਵਰ ਤੁਹਾਨੂੰ ਘਰੇ ਬੈਠਣ ਨੂੰ ਮਿਲ ਜੇ, ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਮਿੱਤਰੋ। ਆਪਣੇ ਚੈਨਲ ਤੇ ਰੋਜ਼ ਹੀ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਆ ਜਾਂਦਾ। ਤੇ ਪਹਿਲਾਂ ਤਾਂ ਸਵਾਗਤ ਹੈ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਤੇ ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ। ਅੱਜ ਵਾਲੀ ਵੀਡੀਓ ਉਹ ਭਰਾ ਦੇਖ ਲੈਣ ਜਿਹੜੀ ਚੰਗੀ ਕਲੈਕਸ਼ਨ ਲੈਣਾ ਚਾਹੁੰਦਾ। ਕਹਿਣ ਤੋਂ ਮਤਲਬ ਵੀ ਮਾਰਵਾੜੀ ਵਿੱਚ ਚੰਗੀ ਬਰੀਕੀ, ਸੁਨੱਖ ਪੁਣਾ, ਚੰਗਾ ਕੰਨ ਕੰਡੀਸ਼ਨ, ਲੱਤ ਲੁੱਤ ਲੰਮੀ, ਇੱਕ ਆਪਾਂ ਕਹਿ ਸਕਦੇ ਹਾਂ ਸ਼ੋਅ ਕੁਆਲਿਟੀ ਦੀ ਵਛੇਰੀ ਲੈਣੀ ਚਾਹੁੰਦੇ ਆ ਨਾ, ਤਾਂ ਆਹ ਦੇਖ ਲਓ ਮਿੱਤਰੋ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦਿੰਦੇ ਹਾਂ ਡਿਟੇਲ। ਮਿੱਤਰੋ, ਚੌਕੜੀ ਵਛੇਰੀ ਆ ਹਜੇ ਤਾਈਂ। ਜਿਹੜੇ ਪੁਰਾਣੇ ਤਜਰਬੇ ਵਾਲੇ ਬੰਦੇ ਉਹਨਾਂ ਨੂੰ ਤਾਂ ਪਤਾ ਚੌਕੜੀ ਕੀ ਹੁੰਦੀ ਹੈ, ਤੇ ਜਿਹੜੇ ਭਰਾ ਮੇਰੇ ਨਵੇਂ ਜੁੜੇ ਜਾਂ ਪਹਿਲੀ ਵਾਰ ਜਾਨਵਰ ਲੈਣਾ ਉਹਨਾਂ ਨੂੰ ਦੱਸਦੀ, ਬੱਚੀ ਹਜੇ ਸਾਢੇ ਚਾਰ ਪੰਜ ਮਹੀਨਿਆਂ ਦੀ ਹੋਈ ਆ। ਦੰਦਾਂ ਤੋਂ ਉਮਰ ਦਾ ਪਤਾ ਚੱਲ ਜਾਂਦਾ ਹੁੰਦਾ, ਹਜੇ ਕੋਈ ਸਿਗੜੀ ਦੰਦੀ ਦੀ ਬਾਈ ਢਾਈ ਢਾਈ ਨਹੀਂ ਪੱਟਣ ਦੀ, ਆਪ ਆ ਕੇ ਦੇਖ ਲਿਓ। ਕੱਦ ਕੁੱਦ ਹੁਣੀ ਬਹੁਤ ਦਿਖਾਈ ਜਾਂਦੇ, ਬਾਕੀ ਲੱਤ ਦੀ ਨਲੀ ਤੋਂ ਪਤਾ ਚੱਲਦਾ। ਤੇ ਲੱਤ ਦੀ ਨਲੀ ਵੀ ਦੋਸਤੋ ਹਾਈਟ ਵਧਣ ਦਾ ਅੰਦਾਜ਼ਾ ਦੱਸ ਦਿੰਦੀ ਹੈ। ਜ਼ਿਆਦਾਤਰ ਸੱਜਣਾ ਨੂੰ ਲੱਤ ਦੀ ਨਲੀ ਤੋਂ ਹੀ ਪਤਾ ਚੱਲ ਜਾਂਦਾ ਕਿੰਨੀ ਕੁ ਹਾਈਟ ਕਰੂ। ਤੇ ਇੱਕ ਗੱਲ ਦੋਸਤੋ ਹੋਰ ਮੈਂ ਤੁਹਾਨੂੰ ਦੱਸਦਾ, ਬੱਚੀ ਜਿਵੇਂ ਵੀਡੀਓ 'ਚ ਦਿਖਦੀ ਹੈ ਨਾ ਉਦੋਂ ਚੰਗੀ ਆ ਕਿ ਤੁਸੀਂ ਸਾਹਮਣੇ ਦੇਖੋ ਉਹਦਾ ਹੁਸਨ ਬਰੀਕੀ ਜ਼ਿਆਦਾ ਦੱਸਦੇ। ਕਈ ਜਾਨਵਰ ਹੁੰਦੇ ਆਪਦੇ ਆਪ ਨੂੰ ਕੈਮਰੇ 'ਤੇ ਦਿਖਾ ਦਿੰਦੇ, ਪਰ ਆ ਬੱਚੀ ਦੇ ਰੱਸਾ ਤੇ ਨਵਾਂ ਪਾਇਆ ਕਰਕੇ ਨਾ ਤੁਰਨ ਦਾ ਬਲ ਨਹੀਂ ਸੀ, ਤਾਂ ਉਵੇਂ ਧਲਿਆਰੇ ਤੇ ਉਹੀ ਰੱਸੇ ਨਾਲ ਆਪਾਂ ਤੋਰ ਲਈ। ਤੇ ਬਾਕੀ ਇਹਨੇ ਆਪਦੇ ਆਪ ਦਾ ਜਿਹੜਾ ਹੁਸਨ ਆ ਇੰਨਾ ਵੀਡੀਓ ਕੈਮਰੇ 'ਚ ਇਹਦੇ ਨਹੀਂ ਆਇਆ, ਤਾਂ ਹੀ ਤੁਹਾਨੂੰ ਕਿਹਾ ਜਦੋਂ ਤੁਸੀਂ ਸਾਹਮਣੇ ਆ ਕੇ ਦੇਖੋਗੇ ਨਾ ਤੁਹਾਨੂੰ ਆਪ ਪਤਾ ਚੱਲੂ ਵੀ ਹਾਂ ਬੱਚੀ ਸੌ ਕੁਆਲਿਟੀ ਦੀ ਚੀਜ਼ ਆ। ਅੱਧੀ ਅੱਧੀ ਤਾਂ ਦੋਸਤੋ ਇਹਦੀ ਕੁੰਡੀ ਮੁੜਦੀ ਆ ਤੇ ਨਿੱਕਾ ਨਿੱਕਾ ਕੰਨ ਆ, ਮੂੰਹ ਮਾ ਦੀ ਜਿਹੜੀ ਆਪਣੀ ਸੇਫ ਆ ਬਹੁਤ ਜ਼ਿਆਦਾ ਪਤਲੀ ਆ, ਬਰੀਕ ਮੂੰਹ ਆ ਤੇ ਲੰਮੀ ਗਰਦਨ, ਪਤਲੀ ਗਰਦਨ ਤੇ ਲੱਤ ਦੀ ਲ- ਨਲੀ ਨੁਲੀ ਲੰਮੀ ਆ। ਤੇ ਮੇਨ ਗੱਲ ਬਾਲ ਭੌਰੀਆਂ ਦੀ ਸਾਫ ਆ। ਇਹਦੀ ਲਾਈਨ ਦੀ ਗੱਲ ਕਰੀ ਤਾਂ ਦੋਸਤੋ ਰੁਦਰਾਕਸ ਘੋੜਾ ਜੀ, ਫੋਟੋ ਵੀ ਪਈ ਆਪਣੇ ਕੋਲ, ਫੋਟੋ ਮੈਂ ਸਾਈਡ 'ਤੇ ਦੇਖਦਾ ਜੇ ਟਾਈਮ ਲੱਗਿਆ ਤਾਂ ਲਾ ਦੂੰ, ਨਹੀਂ ਤਾਂ ਰੁਦਰਾਕਸ ਘੋੜੇ ਦੀ ਬੱਚੀ ਹੈ ਜੀ। ਤੇ ਮਾਂ ਰਤਨਾਕਰ ਲਾਈਨ ਚੋਂ ਆਪਾਂ ਨੂੰ ਮਾਲਕਾਂ ਨੇ ਦੱਸਿਆ, ਤੇ ਬੱਚੀ ਚੰਗੀ ਬਲੱਡ ਲਾਈਨ ਚੋਂ ਆ।
ਬਰੀਕੀ ਬਰੂਕੀ ਗਰਦਨ ਦੀ ਹੋਈ, ਕੰਨ ਕੰਡੀਸ਼ਨ ਦੀ ਹੋਈ ਬਹੁਤ ਜ਼ਿਆਦਾ ਚੰਗੀ, ਪਿੱਠ ਪੁੜਾ ਚੰਗਾ ਤੇ ਬੱਚੀ ਹਾਈਟ ਕਰਨ ਵਾਲੀ। ਸੋ ਜਿਹੜਾ ਕੋਈ ਭਰਾ ਹੁੰਦਾ ਜਿਹਨੇ ਚੰਗੀ ਕਲੈਕਸ਼ਨ ਰੱਖਣੀ ਹੈ, ਚੰਗਾ ਜਾਨਵਰ ਲੈਣਾ ਚਾਹੁੰਦਾ ਜਾਂ ਕੋਈ ਅਵਲਖ ਬੱਚੀ ਦਾ ਸ਼ੌਕੀਨ ਆ, ਮਾਰਵਾੜੀ 'ਚ ਬਰੀਡਿੰਗ ਲਈ ਚੰਗਾ ਜਾਨਵਰ ਸ਼ੁਰੂ ਤੋਂ ਆਪਦੇ ਹੱਥੀਂ ਥੋੜ੍ਹੇ ਪੈਸੇ ਲਾ ਕੇ ਪਾਲਣਾ ਚਾਹੁੰਦਾ, ਤਾਂ ਉਹ ਇੱਕ ਵਾਰ ਆਹ ਵਛੇਰੀ ਜ਼ਰੂਰ ਦੇਖੇ। ਜਿਵੇਂ ਮੈਂ ਵੀਡੀਓ ਦੇ ਸ਼ੁਰੂ ਵਿੱਚ ਹੀ ਦੱਸਿਆ ਸੀ ਵੀ ਆਪਣੇ ਚੈਨਲ 'ਤੇ ਤੁਹਾਨੂੰ ਜਾਇਜ਼ ਰੇਟ ਵਿੱਚ ਚੰਗੇ ਤੋਂ ਚੰਗਾ ਜਾਨਵਰ ਮਿਲ ਜੂ। ਸੋ ਦੋਸਤੋ, ਜਾਇਜ਼ ਰੇਟ ਦੀ ਬੱਚੀ ਹੈ ਜੀ। ਗਰਦਨ ਗੁਰਦਨ ਦੇਖੋ ਕਿੰਨੀ ਲੰਮੀ ਆ, ਦੇਖੋ ਕੰਨ ਕੁੰਡੀ ਕੁੰਡੀ ਅੱਧੀ ਅੱਧੀ ਮੁੜਦੀ ਹੈ, ਬਾਲ ਭੌਰੀਆਂ ਦੀ ਸਾਫ਼, ਮੱਥੇ ਬਲੇਜ ਬਹੁਤ ਸੋਹਣਾ ਤੇ ਅਬਲਖ ਬੱਚੀ ਹੈ ਜੀ। ਰੁਦਰਾਕਸ ਘੋੜੇ ਦੀ ਆ, ਸਾਢੇ ਚਾਰ ਪੰਜ ਮਹੀਨੇ ਇਹਦੀ ਉਮਰ ਹੈ ਜੀ। ਬਾਲ ਭੌਰੀਆਂ ਜਮਾਂ ਸਾਫ਼ ਆ, ਨਾਲੀ ਨੂਲੀ ਲੰਮੀ ਆ ਤੇ ਉਮੀਦ ਆ ਵੀ ਚੌਂਹਠ ਪੈਂਹਠ ਇੰਚ ਬੱਚੀ ਆਰਾਮ ਨਾਲ ਹਾਈਟ ਕਰੂ, ਜਿੰਨੀ ਬਾਬਾ ਇਹਨੂੰ ਲੰਮੀ ਉਮਰਾਂ ਬਖਸ਼ੇ। ਆਉਣ ਵਾਲੇ ਟਾਈਮ 'ਚ ਆਪਦੇ ਆਪ ਨੂੰ ਜ਼ਰੂਰ ਦੱਸੋ। ਲੈਂਥ ਲੁੰਥ ਦੀ, ਬੇਲ ਦੀ, ਗਰਦਨ ਦੀ ਪੂਰੀ ਚੰਗੀ ਆ ਤੇ ਆ ਕੇ ਤੁਸੀਂ ਦੰਦ ਪੱਟ ਕੇ ਦੇਖ ਸਕਦੇ ਹੋ ਦੋਸਤੋ, ਚੌਕੜੀ ਆ ਮੂੰਹ, ਨਵੀਂ ਉਮਰ ਦੀ ਹੈ। ਸੋ ਜਿਹੜੇ ਵੀ ਕਿਸੇ ਭਰਾ ਦੇ ਬੱਚੀ ਪਸੰਦ ਹੋਈ ਆ, ਨੰਬਰ ਥੱਲੇ ਚੱਲ ਪਏ, ਫੋਨ ਲਾ ਲਿਓ ਤੇ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਧੰਨਵਾਦ।